ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਹੱਥ ਜੋੜ ਕੇ ਤੇ ਸਿਰ ਝੁਕਾ ਕੇ ਮਾਫੀ ਚਾਹੁੰਦੇ ਹਾਂ ਸੋਥੋਂ ਵੀ ਇਸ ਬੁੱਧਵਾਰ ਦੀ ਵੀਡੀਓ ਨਹੀਂ ਆਊਗੀ। ਕੋਸ਼ਿਸ਼ ਹੈ ਸਾਡੀ, ਅੱਜ ਸ਼ੂਟ ਕਰ ਰਹੇ ਹਾਂ ਅਸੀਂ ਐਪੀਸੋਡ, ਕਿਉਂਕਿ ਮੈਂ ਇਸ ਤੋਂ ਪਹਿਲਾਂ ਬਿਮਾਰ ਹੋ ਗਿਆ ਸੀ, ਕਿਉਂਕਿ ਕਰਤਾ ਧਰਤਾ ਮੈਂ ਹੀ ਹਾਂ, ਮੈਂ ਹੀ ਸਟੋਰੀ ਲਿਖਣੀ ਹੈ, ਮੈਂ ਹੀ ਐਡਿਟ ਕਰਨੀ ਹੈ, ਮੈਂ ਹੀ ਆਰਟਿਸਟਾਂ ਨੂੰ ਹੈਂਡਲ ਕਰਨਾ ਹੈ। ਇਸ ਕਰਕੇ ਅਸੀਂ ਪਿਛਲੇ ਸੋਮਵਾਰ ਸ਼ੂਟ ਕਰ ਨਹੀਂ ਸਕੇ, ਤਾਂਹੀਓ ਤੁਹਾਨੂੰ ਬੁੱਧਵਾਰ ਨੂੰ ਐਪੀਸੋਡ ਮਿਲ ਨਹੀਂ ਸਕਿਆ। ਅੱਜ ਅਸੀਂ ਸ਼ੂਟ ਕਰ ਰਹੇ ਹਾਂ, ਕੁਛ ਸ਼ੂਟ ਅਸੀਂ ਕਰ ਚੁੱਕੇ ਹਾਂ ਤੇ ਕੁਛ ਰਹਿ ਗਿਆ, ਲੇਕਿਨ ਮੇਰੀ ਕੋਸ਼ਿਸ਼ ਹੈ ਵੀ ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਫਾਈਨਲ ਰਿਜ਼ਲਟ ਕੱਢ ਕੇ, ਯਾਨੀ ਕਿ ਐਡਿਟ ਮਿਊਜ਼ਿਕ ਕਰਕੇ ਚਾਰ ਕੁ ਦਿਨਾਂ 'ਚ ਵੀਡੀਓ ਮਿਲ ਜੇ। ਅੰਦਾਜ਼ਾ ਵੀ ਸ਼ਨੀਵਾਰ ਤੱਕ ਸ਼ਾਇਦ ਪੈ ਜੇ। ਤਾਂ ਮੈਨੂੰ ਪਤਾ ਤੁਸੀਂ ਬੇਸਬਰੀ ਨਾਲ ਜੋ ਆਡੀਅੰਸ ਸਾਨੂੰ ਦੇਖਦੀ ਉਹ ਵੇਟ ਕਰ ਰਹੀ ਹੋਊਗੀ, ਤੇ ਮੈਂ ਸੋਚਿਆ ਬਹਾਨੇ ਨਾਲ ਤੁਹਾਨੂੰ ਇੱਕ ਨਾਲੇ ਵੀਡੀਓ ਦੇ ਦਾਂ ਤੇ ਨਾਲੇ ਤੁਹਾਨੂੰ ਇਨਫੋਰਮੇਸ਼ਨ ਦੇ ਦਾਂ ਵੀ ਤੁਸੀਂ ਵੀਡੀਓ ਨੂੰ ਉਡੀਕਿਓ ਨਾ। ਤੇ ਇੱਕ ਖਾਸ ਅਨਾਉਂਸਮੈਂਟ, ਮੇਰੀ ਮਾਂ ਵਾਪਸ ਆ ਗਈ।
ਹਾਂ, ਮੇਰੀ ਗੱਲ ਸੁਣੋ, ਮੈਂ ਮੈਂ ਨਾ ਜਦੋਂ ਅਹ, ਇਹ ਬਿਮਾਰ ਵੀ ਤਾਂ ਹੋ ਗਿਆ ਸੀ, ਇਹਨੂੰ ਕੁਛ ਤਾਂ ਚੰਦਰੇ ਨੂੰ ਨਜ਼ਰ ਆ ਗਈ, ਕੁਛ ਮੈਂ ਇਹਦੇ ਸਿਰ ਤੋਂ ਮਿਰਚਾਂ ਵਾਰ ਕੇ ਭਾਈ ਪਾਉਂਦੀ ਰਹਿੰਦੀ ਸੀਗੀ। ਤੇ ਹੁਣ ਜਦੋਂ ਇਹਨੇ ਮੈਨੂੰ ਕਿਹਾ ਵੀ ਮਾਂ ਮੈਂ ਬਹੁਤ ਬਿਮਾਰ ਹੋ ਗਿਆ, ਮੈਨੂੰ ਨਜ਼ਰਾਂ ਲੱਗ ਗਈਆਂ, ਆਪਾਂ ਦੁਬਾਰੇ ਆ ਗਏ। ਅੱਜ ਮਿਰਚਾਂ ਪੂ- ਇਹਦੇ ਤੇ ਮੈਂ ਕਹਿਣੀ ਆ ਕਿਲੋ ਵਾਰਤੀਆਂ ਹੋਣੀਆਂ ਮੈਂ। ਹੁਣ ਜਲਦੀ ਤੁਹਾਨੂੰ ਵੀਡੀਓ ਵੀ ਦੇਖਣ ਨੂੰ ਮਿਲੂਗੀ, ਹੁਣ ਇਹ ਠੀਕ ਹੋ ਜੂ ਨੌ ਬਰ ਨੌ।
ਹਾਂ, ਹੁਣ ਮੈਂ ਜਦੋਂ ਮਾਂ ਆ ਗਈ, ਮੈਂ ਤੁਹਾਨੂੰ ਪਤਾ ਹੈ ਮਾਂ ਨੂੰ ਦੇਖ ਕੇ ਪੁੱਤ ਦੂਰੋਂ ਹੀ ਠੀਕ ਹੋ ਜਾਂਦਾ ਹੈ ਨਾ। ਤੇ ਮਿਰਚਾਂ ਤਾਂ
ਕਰਨੀ ਭੈਣ ਬਦਲਦੀ ਰਹੇ, ਉਹਦਾ ਕੋਈ ਚੱਕਰ ਹੀ ਨਹੀਂ।
ਨਹੀਂ, ਜਿਹੜੀਆਂ ਉਹ ਮਿਰਚਾਂ ਲਿਆ ਕੇ ਤਾਂ ਭੈਣ ਹੀ ਦਿੰਦੀ ਹੈ ਨਾ, ਮਾਂ ਹੁਕਮ ਲਾਉਂਦੀ ਹੈ ਵੀ ਲਿਆ ਮਿਰਚਾਂ, ਲਿਆ ਮਿਰਚਾਂ ਚੱਕ ਕੇ ਰਸੋਈ ਚੋਂ।
ਦੂਜੀ ਜਗ੍ਹਾ ਤੇ।
ਤੇ ਸਾਡਾ ਪਿਓ ਵੀ ਖਫਾ ਸੀਗਾ ਵੀ ਯਾਰ ਤੁਸੀਂ ਮਾਂ ਨੂੰ ਵਾਪਸ ਲੈ ਕੇ ਆਓ। ਕਿਉਂ ਕਿਉਂ ਪਾਲ ਜੀ?
ਬਾਪੂ ਵੀ ਰੋਣ ਲੱਗ ਗਿਆ।
ਮੈਂ ਤਾਂ ਕਹਿੰਦਾ ਹੀ ਸੀਗਾ ਬਈ ਵੀ ਕਿਉਂ ਯਾਰ ਲੈ ਕੇ ਆਓ।
ਆਹ ਤੇ ਵੀ ਤੁਸੀਂ ਜੋੜੀ ਤੋੜਤੀ ਮੇਰੀ ਹੈ।
ਹਾਂ।
ਐਕਚੁਅਲੀ ਨਾ ਮੈਂ ਤੁਹਾਨੂੰ ਦੱਸਿਆ ਵੀ ਸੀ ਵੀਡੀਓ 'ਚ ਵੀ ਮੈਡਮ ਨੂੰ ਵੀ ਹੈਲਥ ਇਸ਼ੂ ਹੋ ਗਿਆ ਸੀਗਾ, ਤੇ ਇਸ ਕਰਕੇ ਇਹਨਾਂ ਨੂੰ ਵੀ ਰੈਸਟ ਦੀ ਜ਼ਰੂਰਤ ਸੀ, ਤੇ ਮੈਂ ਨਹੀਂ ਚਾਹੁੰਦਾ ਸੀ ਵੀ ਤੁਸੀਂ ਐਪੀਸੋਡ ਮਿਸ ਕਰੋ, ਤਾਂ ਇਸ ਕਰਕੇ ਕੰਮ ਤਾਂ ਦੇਖੋ ਚਲਾਉਣਾ ਪੈਂਦਾ ਆਪਾਂ ਨੂੰ।
ਹੂੰ
ਤੇ ਤੁਹਾਡੀ ਲਾਈਫ 'ਚ ਵੀ ਹਮੇਸ਼ਾ ਇਹੀ ਹੁੰਦਾ ਵੀ ਆਰਟਿਸਟ ਨਾਲ ਵੀ ਗੱਲ ਕਰਾਇਆ ਕਰੋ। ਤੇ ਚਲੋ ਅੱਜ ਨਾਲੇ ਤੁਹਾਨੂੰ ਵੀਡੀਓ ਵੀ ਮਿਲ ਗਈ ਤੇ ਆਰਟਿਸਟਾਂ ਨਾਲ ਗੱਲ ਕਰਾ ਰਹੇ ਹਾਂ।
ਬਾਕੀ ਨਾ ਇਹ ਹੁੰਦਾ ਹੈਗਾ ਵੀ ਜਦੋਂ ਕਿਸੇ ਦਾ ਦਾਣਾ ਪਾਣੀ ਜਿੱਥੇ ਪਰਮਾਤਮਾ ਨੇ ਜਦੋਂ ਲਿਖਤਾ, ਉਹਨੇ ਹਰ ਹੀ ਲਿਆ ਕੇ ਉਦੋਂ ਹੀ ਚੁਗਣਾ ਹੁੰਦਾ ਹੈ ਹਨਾ।
ਹੂੰ
ਤੇ ਜਦੋਂ ਤੱਕ ਇਹਨਾਂ ਦੇ ਘਰ ਦਾ ਦਾਣਾ ਪਾਣੀ ਸੀ, ਆਪਾਂ ਆਉਂਦੇ ਰਹੇ, ਤੇ ਉਦੋਂ ਬਾਅਦ ਹੈਲਥ ਇਸ਼ੂ ਹੋ ਗਏ ਹਨਾ, ਤਾਂ ਮੇਰੀ ਗੈਰ ਹਾਜ਼ਰੀ ਰਹੀ। ਹੁਣ ਆਪਾਂ ਫੇਰ ਠੀਕ ਹੋ ਗਏ, ਦੁਬਾਰਾ ਫੇਰ ਆਪਣੀ ਹਾਜ਼ਰੀ ਲੱਗ ਗਈ।
ਜੀ ਬਿਲਕੁਲ, ਦਾਣਾ ਪਾਣੀ ਮੈਂ ਬਿਲਕੁਲ ਸਹਿਮਤ ਹਾਂ ਇਸ ਇਸ ਚੀਜ਼ ਨਾਲ ਵੀ ਦਾਣਾ ਪਾਣੀ।
ਆਪਾਂ ਸੀਰੀਜ਼ ਸੀਰੀਜ਼ ਵੀ ਸੀ ਪਹਿਲਾਂ ਹਨਾ, ਦਾਣਾ ਪਾਣੀ
ਹਾਂ, ਅੱਗੇ ਹੋਰ ਵੀ ਦਾਣਾ ਪਾਣੀ ਤੇ ਲੈ ਕੇ ਆਵਾਂਗੇ ਕੰਸੈਪਟ।
ਤਿਣਕੇ ਤਿਣਕੇ ਦੇ।
ਹਾਂ, ਤੇ ਲਓ ਜੀ ਮੈਂ ਪ੍ਰਵੀਨ ਨਾਲ ਗੱਲ ਕਰਾਉਣਾ ਤੇ ਰੀਤ ਦਾ ਕਰੈਕਟਰ ਕਰ ਰਹੇ ਨੇ।
ਹੂੰ
ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਪਹਿਲਾਂ ਤਾਂ ਮੈਂ ਤੁਹਾਡਾ ਹੀ ਧੰਨਵਾਦ ਕਰੂੰਗੀ ਕਿਉਂਕਿ ਇੱਕ ਕਰੈਕਟਰ ਦੇ ਹਨਾ ਇਮੇਜ ਬਣ ਜਾਂਦੀ ਹੁੰਦੀ ਆ, ਸੋ ਤੁਸੀਂ ਉਹੀ ਕਰੈਕਟਰ ਨੂੰ ਦੇਖਣਾ ਪਸੰਦ ਕਰਦੇ ਹੋਵੋਗੇ। ਸਰ ਹੋਰਾਂ ਨੇ ਮੈਨੂੰ ਚੁਆਇਸ ਕੀਤਾ ਤੇ ਤੁਸੀਂ ਸਾਰਿਆਂ ਨੇ ਐਕਸੈਪਟ ਕੀਤਾ। ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਹੋਰ ਮੇਰੇ ਕੋਲ ਕੋਈ ਸ਼ਬਦ ਨਹੀਂ, ਬਸ thank you.
ਹਾਂ, ਇੱਕ ਗੱਲ ਕਹਿਣਾ ਚਾਹੂੰਗਾ, ਤੁਸੀਂ ਰੀਤ ਦਾ ਬਹੁਤ ਘੱਟ ਕਰੈਕਟਰ ਦੇਖਿਆ ਹੋਊਗਾ ਹਜੇ ਤੱਕ ਜਾਂ ਸਟਾਰਟਿੰਗ 'ਚ ਦੇਖਿਆ। ਤੁਸੀਂ ਹਜੇ ਸੋਚ ਵੀ ਨਹੀਂ ਸਕਦੇ ਆਉਣ ਵਾਲੇ ਟਾਈਮ 'ਚ ਰੀਤ ਦਾ ਕਿਰਦਾਰ ਕਿੱਧਰ ਨੂੰ ਜਾਊਗਾ, ਤਾਂ ਮਿਸ ਨਾ ਕਰੋ ਐਪੀਸੋਡ। ਆਉਣ ਵਾਲੇ ਟਾਈਮ 'ਚ ਰੀਤ ਦਾ ਕਿਰਦਾਰ ਹੋਰ ਉੱਭਰ ਕੇ ਆਊਗਾ।
Don't worry, ਤੁਸੀਂ ਟੈਨਸ਼ਨ ਨਾ ਲਓ, ਪਤਾ ਸਾਨੂੰ ਵੀ ਨਹੀਂ ਹੈਗਾ।
ਤੇ ਹਾਂ, ਉਹ ਮੈਨੂੰ ਪਤਾ ਹੈ, ਉਹ ਮੈਨੂੰ ਪਤਾ ਹੈ
ਉਹ ਕੱਲੇ ਇਹਨਾਂ ਨੂੰ ਹੀ ਪਤਾ, ਸਾਨੂੰ ਵੀ ਨਹੀਂ ਪਤਾ।
ਵੈਸੇ ਵੈਸੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਸੈੱਟ ਤੇ ਨਾ ਹਮੇਸ਼ਾ ਮੇਰੀ ਹਾਸੀ ਜ਼ਰੂਰ ਨਿਕਲਦੀ ਆ, ਜਿਹਦੇ ਕਰਕੇ ਫਿਰ ਅਗਰ ਕਈ ਵਾਰ ਚਲੋ ਮੈਂ ਸੀਰੀਅਸ ਵੀ ਹੁੰਦੀ ਹਾਂ ਨਾ, ਆਪਣੀ ਕਿਸੇ ਦੀ ਵੀ ਹਾਸੀ ਨਿਕਲ ਜਾਂਦੀ, ਉਹ ਕਹਿੰਦੇ ਆਟੇ ਨਾਲ ਪੜੇਥਣ ਲੱਗ ਜਾਂਦਾ, ਸਾਰਾ ਬਲੇਮ ਮੇਰੇ ਤੇ ਮੜ ਦਿੱਤਾ ਜਾਂਦਾ ਹਨਾ। ਇਹੀ ਹੁੰਦਾ ਨਾ ਸਰ, ਅੱਜ ਵੀ ਇਦਾਂ ਹੀ ਹੋਇਆ ਮੇਰੇ ਨਾਲ।
ਵੀ ਇਹਨੇ ਹਸਾਇਆ
ਮਤਲਬ ਪ੍ਰਵੀਨ ਮੈਡਮ ਦੇ ਜਮੀ ਪਿੱਛੇ ਬੈਠੀ ਸਰ ਧੱਕੇ ਦੇ ਕਹਿੰਦੇ ਇਹਨੇ ਹੱਸਿਆ।
ਚਲੋ ਚਲੋ, ਚਾਹੇ ਚਾਹੇ ਕਿਸੇ ਨੇ ਹਸਾਇਆ ਤੇ ਸਿਆਣੇ ਕਹਿੰਦੇ ਹੁੰਦੇ ਆ ਵੀ ਹੱਸਦਿਆਂ ਦੇ ਘਰ ਵਸਦੇ,
ਹਾਂ ਬਿਲਕੁਲ।
ਵਸਦੇ।
ਹੱਸ ਵੀ ਲੈਣਾ ਚਾਹੀਦਾ।
ਨਹੀਂ, ਪ੍ਰਵੀਨ
ਬਿਲਕੁਲ ਬਿਲਕੁਲ ਬਿਲਕੁਲ।
ਹੱਸਣਾ ਵੀ ਜ਼ਿੰਦਗੀ 'ਚ ਜ਼ਰੂਰੀ ਹੈ।
ਤਾਂ ਸੁੱਤੀ ਪਈ ਸੀ।
ਜਿਹੜੇ ਜਿਹੜੇ
ਹਾਂ,
ਭਾਬੀ ਦੀ ਗੱਲ ਸੁਣੋ,
ਪ੍ਰਵੀਨ ਸੁੱਤੀ ਪਈ ਸੀ, ਕਹਿੰਦੇ ਪ੍ਰਵੀਨ ਨੇ ਹਸਾਇਆ।
ਧੱਕੇ ਤੇ ਮੈਂ ਸੁੱਤੀ,
ਆਹ ਤਾਂ ਗਲਤ ਗੱਲ ਆ। ਦੇਖੋ, ਜਿਹੜਾ ਬੰਦਾ ਸੁੱਤਾ ਪਿਆ ਉਹਨੂੰ ਪਤਾ ਹੀ ਨਹੀਂ ਕੀ ਹੋਈ ਜਾਂਦਾ।
ਨਹੀਂ ਕਹਿ ਕੇ ਹਟੀ ਹੈ ਨਾ ਵੀ ਆਟੇ ਨਾਲ ਪੜੇਥਣ ਤਾਂ ਦੇਖੋ ਲੱਗੂਗਾ।
ਪ੍ਰਵੀਨ ਪਿੱਛੇ ਸੁੱਤੀ ਪਈ ਹੈ, ਕਹਿੰਦੇ ਪ੍ਰਵੀਨ ਹੱਸੀ ਜਾਂਦੀ ਹੈ, ਮੈਂ ਝਾਕੀ ਪਿੱਛੇ ਸੁੱਤੀ ਪਈ ਹੈ।
ਮੈਨੂੰ ਵੀ ਨਹੀਂ ਪਤਾ ਸੀਗਾ ਵੈਸੇ ਉਸ ਵਕਤ।
ਤੇ ਨੇਹਾ ਜੀ ਬੋਲੋ, ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ ਆਪਦੇ ਕਰੈਕਟਰ ਬਾਰੇ?
ਮੈਂ ਕੀ ਕਹਾਂ, ਮੈਂ ਕੁਛ ਨਹੀਂ ਕਹਿੰਦੀ। ਮੈਂ ਇਹਨਾਂ ਨੂੰ ਪਤਾ ਹੈ ਮੇਰੇ ਕਰੈਕਟਰ ਦਾ, ਜੇ ਮੈਂ ਨਾ ਕੁਛ ਬੋਲੀ ਇਹਨਾਂ ਨੂੰ ਤਾਂ ਜ਼ਰੂਰ ਬੋਲ ਦੇਣਾ, ਇਹਨਾਂ ਨੇ ਆਪ ਹੀ ਦੱਸ ਦੇਣਾ ਵੀ ਨੇਹਾ ਕਿਹੋ ਜਿਹੀ ਆ।
ਮਤਲਬ ਕਿ ਜਿੱਦਾਂ ਦਾ ਸਾਨੂੰ ਤੁਹਾਡੇ ਰੂਬਰੂ ਕੀਤਾ ਜਾਂਦਾ, ਅਸੀਂ ਉਦਾਂ ਦੇ ਨਹੀਂ ਹੈਗੇ, ਬਹੁਤ ਹਟ ਕੇ ਉਦੋਂ। ਮਤਲਬ ਕਈ ਵਾਰ ਇਹ ਹੋ ਜਾਂਦਾ, ਹਾਂਜੀ ਵੀ
ਮਤਲਬ ਅਸੀਂ ਚੰਗੇ ਆ, ਜੇ ਸਾਨੂੰ ਬੁਰੇ ਵੀ ਬਣਾ ਦਿੰਦੇ ਤਾਂ ਅਸੀਂ ਚੰਗੇ ਆ।
ਹਾਂ, ਅਸੀਂ ਚੰਗੇ ਆ ਤੇ ਜਿਹੜੇ ਚੰਗੇ ਨੇ ਉਹ ਬੁਰੇ ਵੀ ਹੁੰਦੇ ਨੇ,
ਹਾਂ,
ਹਾਂ।
ਜੋ ਮੇਰੇ ਵਰਗੇ ਆ ਨਾ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ ਸਾਰਿਆਂ ਦਾ ਹੀ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾ ਦਿਓ।
ਇੱਕ ਇੱਕ ਜ਼ਰੂਰੀ ਚੀਜ਼ ਕਮੈਂਟਾਂ 'ਚ ਆ ਰਹੀ ਸੀ ਮੈਨੂੰ ਬਹੁਤ ਜ਼ਿਆਦਾ, ਉਹ ਮੈਂ
ਵੀ ਸੀਰੀਜ਼ ਖਤਮ ਨਾ, ਸੀਰੀਜ਼ ਨੂੰ ਉੱਥੇ ਐਂਡ ਤੇ ਲੈ ਕੇ ਆਓ।
ਹਾਂ
ਤਾਂ ਪਲੀਜ਼ ਤੁਸੀਂ ਧਿਆਨ ਨਾਲ ਦੇਖਿਆ ਕਰੋ, ਮੇਰੇ ਕੋਲ ਮਾਈਕ ਹੈਗਾ, ਵੀ ਪਾਰਟ ਦੇ ਐਂਡ ਤੇ ਹਨਾ ਸਸਪੈਂਸ ਛੱਡਿਆ ਜਾਂਦਾ, ਹਰ ਵਾਰੀ ਸਸਪੈਂਸ ਹੁੰਦਾ ਤਾਂ ਤੁਹਾਨੂੰ ਵੇਟ ਰਹਿੰਦੀ ਹੈ, ਇਸੇ ਕਰਕੇ ਹੀ ਸਸਪੈਂਸ ਛੱਡਦੇ ਆਪਾਂ।
ਹੈਗਾ
ਤਾਂ ਇਸ ਕਰਕੇ ਤੁਸੀਂ ਕਮੈਂਟ ਕਰ ਦਿੰਦੇ ਹੋ ਵੀ ਛੇਤੀ ਐਂਡ ਕਰ ਦਿਓ, ਛੇਤੀ ਐਂਡ ਕਰ ਦਿਓ। ਜੇ ਅਸੀਂ ਛੇਤੀ ਐਂਡ ਕਰਤਾ, ਤੁਸੀਂ ਵੇਟ ਕਾਹਦੀ ਕਰੋਗੇ? ਫਿਰ ਅਸੀਂ ਨਵੀਂ ਸੀਰੀਜ਼ ਫੇਰ ਘੜਾਂਗੇ। ਇਸ ਤੋਂ ਵਧੀਆ ਕਿ ਜਿਵੇਂ ਜਿਵੇਂ ਚੱਲੀ ਜਾਂਦੀ ਆ, ਤੁਸੀਂ ਉਵੇਂ ਉਵੇਂ ਸਾਨੂੰ ਪਿਆਰ ਦਿੰਦੇ ਰਹੋ।
ਜੀ ਬਿਲਕੁਲ, ਸਟੋਰੀ ਨੇ ਆਪਦੇ ਬਹਾਵ ਨਾਲ ਹੀ ਜਾਣਾ ਹੈ, ਠੀਕ ਹੈ। ਤੁਸੀਂ ਕਹਿੰਦੇ ਹੋ ਵੀ ਫਟਾਫਟ ਚੋਰ ਨੂੰ ਫੜੋ, ਜੇ ਚੋਰ ਹੀ ਫੜਿਆ ਗਿਆ ਕਹਾਣੀ ਖਤਮ। ਜੇ ਤੁਸੀਂ ਚਾਹੁੰਦੇ ਹੋ ਸੀਰੀਜ਼ ਤੋਂ ਤੁਸੀਂ ਬੋਰ ਹੋ ਚੁੱਕੇ ਹੋ, ਅਸੀਂ ਚੋਰ ਕੱਲ੍ਹ ਨੂੰ ਹੀ ਫੜਾ ਦਿੰਦੇ ਹਾਂ, ਲੇਕਿਨ ਨਹੀਂ, ਫਿਰ ਤੁਸੀਂ ਕਹੋਗੇ ਸੀਰੀਜ਼ ਬੰਦ ਕਰਤੀ। ਜਿਵੇਂ ਇੱਕ ਨਦੀ ਤੁਰਦੀ ਹੈ ਨਾ, ਨਦੀ ਦੇ ਵਿੱਚ ਦੀ ਕਰਾਹ ਨਹੀਂ ਲੱਗਦਾ, ਯਾਨੀ ਕਹਿੰਦਾ ਪਾੜ ਨਹੀਂ ਪੈ ਸਕਦਾ। ਉਹ ਨਦੀ ਨੇ ਇੱਕ ਵਹਾਅ 'ਤੇ ਹੀ ਜਾਣਾ ਹੈ। ਸਟੋਰੀ ਵੀ ਆਈ ਹੈ, ਆਪਦੇ ਪੜਾਅ ਤੱਕ ਹੌਲੀ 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 ਪਹੁੰਚੂਗੀ, ਤਾਂ ਫੜਿਆ ਜਾਊਗਾ ਚੋਰ ਇੱਕ ਨਾ ਇੱਕ ਦਿਨ। ਲੇਕਿਨ ਜੇ ਚੋਰ ਹੀ ਫੜਿਆ ਗਿਆ ਤਾਂ ਉਹ ਰੋਮਾਂਚ ਖਤਮ ਹੋ ਜਾਊਗਾ। ਇਸ ਕਰਕੇ ਬੇਫਿਕਰ ਰਹੋ। ਤੇ
ਬਾਕੀ ਜਿਹੜਾ ਅੱਗੇ ਹੁਣ ਅੱਜ ਅਸੀਂ ਸ਼ੂਟ ਕਰਿਆ ਤੇ ਜਦੋਂ ਇਹ ਪਾਰਟ ਆਊਗਾ ਤਾਂ ਬਹੁਤ ਵੱਡਾ ਧਮਾਕਾ ਹੋਣ ਵਾਲਾ ਹੈ ਇਹਦੇ ਵਿੱਚ। ਤੁਸੀਂ ਸਾਰੇ ਜਾਣੇ ਗੌਰ ਨਾਲ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਹ ਧਮਾਕਾ ਤੁਹਾਨੂੰ ਕਿਵੇਂ ਦਾ ਲੱਗਿਆ।
ਕਿਵੇਂ ਦਾ ਲੱਗਿਆ ਤੇ ਗੈਸ ਕਰਕੇ ਦੱਸਿਓ ਜੇ ਕੋਈ ਦਿਮਾਗ ਲਾ ਸਕਦਾ ਵੀ ਅਸੀਂ ਕੀ ਕਰਨ ਜਾ ਰਹੇ ਹਾਂ।
ਹਾਂ, ਕਮੈਂਟ ਕਰਿਓ।
ਤੇ ਝਟਕੇ ਤੇ ਝਟਕੇ ਮਿਲਣ ਵਾਲੇ ਨੇ ਤੁਹਾਨੂੰ, ਹੌਲੀ ਹੌਲੀ ਤੁਸੀਂ ਦੇਖੀ ਜਾਇਓ।
ਤੁਸੀਂ ਸੋਚਿਆ ਵੀ ਨਹੀਂ ਹੋਣਾ ਸਟੋਰੀ 'ਚ ਉਹ ਕੁਝ ਹੋ ਜੂ ਇੱਥੇ।
ਬਿਲਕੁਲ।
ਦਰਅਸਲ ਕਈ ਵਾਰ ਸਾਨੂੰ ਖੁਦ ਨੂੰ ਝਟਕੇ ਲੱਗ ਜਾਂਦੇ ਨੇ ਸਟੋਰੀ ਪੜ੍ਹ ਕੇ ਵੀ ਹੈ ਆਹ ਕੁਝ ਲਿਖਤਾ ਡਾਇਰੈਕਟਰ ਸਾਹਿਬ ਨੇ।
ਹਾਂ, ਵੀ ਇਹ ਹੈ ਨਾ ਵੀ ਸਟੋਰੀ ਹੌਲੀ ਹੌਲੀ ਆਪਦੇ ਵਹਾਅ ਵੱਲ ਜਾਂਦੀ ਹੈ, ਸਟਾਰਟਿੰਗ ਤੋਂ ਹੀ ਨਹੀਂ। ਆਪਾਂ ਕੋਈ ਫਿਲਮ ਵੀ ਦੇਖ ਲਈਏ, ਇੰਟਰਵਲ ਤੋਂ ਬਾਅਦ ਫਿਲਮ ਅਸਲ ਸ਼ੁਰੂ ਹੁੰਦੀ ਹੈ। ਸਟਾਰਟਿੰਗ 'ਚ ਤਾਂ ਕਰੈਕਟਰ ਦਿਖਾਈ ਜਾਂਦੇ ਨੇ ਵੀ ਇਹਦਾ ਆਹ ਸੁਭਾਅ ਹੈ, ਉਹਦਾ ਉਹ ਸੁਭਾਅ ਹੈ, ਉਹਨੂੰ ਇਹ ਗੱਲ 'ਤੇ ਗੁੱਸਾ ਆਉਂਦਾ, ਇਸ ਗੱਲ 'ਤੇ ਨਰਮ ਹੈ ਇਹ ਬੰਦਾ।
ਹੂੰ
ਉਹ ਚੀਜ਼ਾਂ ਦਿਖਾਈ ਜਾਂਦੀਆਂ ਪੰਜ ਚਾਰ ਐਪੀਸੋਡਾਂ 'ਚ, ਫਿਰ ਕਿਤੇ ਸਟੋਰੀ ਸਟਾਰਟ ਹੁੰਦੀ ਹੈ।
ਵੈਸੇ ਬਈ ਸੱਚੀ ਤੇਰੀ ਕਲਮ ਨੂੰ ਨਾ ਸਲੂਟ ਹੈ। ਅਹ ਜਿਹੋ ਜਿਹੇ ਡੂੰਘਾਈ ਵਾਲੇ ਸ਼ਬਦ ਤੂੰ ਲੈ ਕੇ ਆਉਣਾ ਹੈ, ਅਸੀਂ ਉਹਨੂੰ ਇਮੇਜਿਨ ਵੀ ਨਹੀਂ ਕਰ ਸਕਦੇ ਹੁੰਦੇ ਕਈ ਵਾਰੀ। ਸੱਚੀ ਜਦੋਂ ਨਾ ਅਸੀਂ ਸੀਨ ਪੜ੍ਹਦੇ ਹਾਂ, ਅੱਛਾ ਐਂ ਵੀ ਹੋ ਸਕਦਾ ਹੈ, ਸਟੋਰੀ ਇਸ ਮੋੜ ਤੇ ਵੀ ਜਾ ਸਕਦੀ ਹੈ।
ਹੂੰ
ਬਹੁਤ ਬਹੁਤ ਮਤਲਬ ਮਿਹਨਤ ਲਾ ਕੇ ਅਹ ਲਿਖਦੇ ਹੋ ਤੁਸੀਂ।
ਹੂੰ ਹੂੰ
ਧੰਨਵਾਦ ਜੀ। ਜਿੰਨਾ ਕੁ ਪਰਮਾਤਮਾ ਨੇ ਸੋਝੀ ਦਿੱਤੀ ਹੈ ਉਨਾ ਕੁ ਇਹਨੂੰ ਵਰਤ ਲੈਂਦੇ ਹਾਂ ਅਸੀਂ। ਅਤੇ ਬਾਕੀ ਜੇ ਦਰਸ਼ਕੋ ਤੁਹਾਡਾ ਪਿਆਰ ਰਿਹਾ ਤਾਂ ਆਉਣ ਵਾਲੇ ਟਾਈਮ 'ਚ ਅਸੀਂ ਇੱਦੋਂ ਵੀ ਵਧੀਆ ਕਨਸੈਪਟ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਹਜੇ ਇੰਨਾ ਹੋਰ ਵਧੀਆ ਕਰ ਨਹੀਂ ਸਕਦੇ ਅਸੀਂ, ਸਾਨੂੰ ਪਤਾ ਹੈ ਵੀ ਸਾਡੇ ਕੋਲ ਟਾਈਮ ਦੀ ਲਿਮੀਟੇਸ਼ਨ ਹੁੰਦੀ ਹੈ। ਤੁਸੀਂ ਦੋ ਐਪੀਸੋਡ ਭਾਲਦੇ ਹੋ ਇੱਕ ਹਫ਼ਤੇ 'ਚ, ਅਸੀਂ ਇੱਕ ਦਿੰਦੇ ਹਾਂ। ਕੋਈ ਗੱਲ ਨਹੀਂ, ਤੁਸੀਂ ਆਪਣਾ ਸਾਥ ਬਣਾਈ ਰੱਖੋ, ਸਾਨੂੰ ਸਪੋਰਟ ਕਰੀ ਜਾਓ, ਸਾਡੀ ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਕਰੋ।
ਇੱਕ ਤੋਂ ਫਿਰ ਦੋ ਵੀ ਹੋ ਜਾਣਗੇ।
ਹਾਂ, ਫਿਰ ਇੱਕ ਤੋਂ ਦੋ ਦੋ ਹਫ਼ਤੇ 'ਚ ਦੋ ਐਪੀਸੋਡ ਫੇਰ ਹੀ ਹੋ ਸਕਣਗੇ ਜੇ ਸਾਡਾ ਤੁਸੀਂ ਸਾਥ ਦਿਓਗੇ।
ਹੂੰ
ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਕੋਈ ਸਾਡਾ ਕੋਈ ਵੀਡੀਓ ਇਹੀ ਜਿਹੀ ਨਹੀਂ ਹੈਗੀ ਤੁਹਾਨੂੰ ਸਟੇਟਸ 'ਤੇ ਲਾਉਣ ਲੱਗੇ ਸ਼ਰਮ ਮਹਿਸੂਸ ਹੋਵੇ। ਆਮ ਆਪਾਂ ਚੁਟਕਲੇ ਵੀ ਤਾਂ ਲਾਈ ਦਿੰਦੇ ਹੁੰਦੇ ਹਾਂ ਸਟੇਟਸ 'ਤੇ, ਕਿਉਂ ਜੀ?
ਹੂੰ
ਅਤੇ ਤੁਸੀਂ ਪਲੀਜ਼ ਇਹਨੂੰ ਵੀ ਲਾਇਆ ਕਰੋ, ਕੋਈ ਮੈਸੇਜ ਵਾਲੀ ਵੀਡੀਓ ਹੁੰਦੀ ਹੈ। ਅਤੇ ਜ਼ਿਆਦਾ ਤੁਹਾਡਾ ਟਾਈਮ ਨਾ ਲੈਂਦੇ ਹੋਏ, ਹੋਰ ਤਾਂ ਨਹੀਂ ਕਿਸੇ ਨੇ ਕੁਛ ਕਹਿਣਾ?
ਨਹੀਂ ਜੀ,
ਤਾਂ ਅੱਜ ਦੇ ਐਪੀਸੋਡ ਲਈ ਸਾਨੂੰ ਮਾਫੀ ਦਿਓ ਜੀ, ਤੁਹਾਡੇ ਲਈ ਲੱਗੇ ਹੋਏ ਹਾਂ, ਦੁਬਾਰੇ ਤੋਂ ਸਟਾਰਟ ਕਰ ਰਹੇ ਹਾਂ। ਇੱਕ ਦੋ ਦਿਨਾਂ 'ਚ ਜਾਂ ਚਾਰ ਦਿਨਾਂ 'ਚ ਤੁਹਾਨੂੰ ਪੋਸਟਰ ਪਾ ਕੇ ਅਸੀਂ ਮੈਸੇਜ ਦੇ ਦਾਂਗੇ ਵੀਡੀਓ ਕਿੱਦਣ ਆ ਰਹੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Bye bye, Tata.